ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਹਾਂਜੀ ਸਰ, ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਟ੍ਰਿਪਲ ਰਾਈਡਿੰਗ ਨਾ ਕਰਨ, ਰੈਸ਼ ਡਰਾਈਵਿੰਗ ਨਾ ਕਰਨ, ਕੋਈ ਈਵ ਟੀਜ਼ਿੰਗ ਵਗੈਰਾ ਨਾ ਕਰਨ, ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਜਿਹੜੇ ਸਰ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ, ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਤੇ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾ ਰਹੇ। ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਹਾਂਜੀ ਸਰ, ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਟ੍ਰਿਪਲ ਰਾਈਡਿੰਗ ਨਾ ਕਰਨ, ਰੈਸ਼ ਡਰਾਈਵਿੰਗ ਨਾ ਕਰਨ, ਕੋਈ ਈਵ ਟੀਜ਼ਿੰਗ ਵਗੈਰਾ ਨਾ ਕਰਨ, ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਜਿਹੜੇ ਸਰ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ, ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਤੇ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾ ਰਹੇ। ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਹਾਂਜੀ ਸਰ, ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਟ੍ਰਿਪਲ ਰਾਈਡਿੰਗ ਨਾ ਕਰਨ, ਰੈਸ਼ ਡਰਾਈਵਿੰਗ ਨਾ ਕਰਨ, ਕੋਈ ਈਵ ਟੀਜ਼ਿੰਗ ਵਗੈਰਾ ਨਾ ਕਰਨ, ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਜਿਹੜੇ ਸਰ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ, ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਤੇ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾ ਰਹੇ। ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਹਾਂਜੀ ਸਰ, ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਟ੍ਰਿਪਲ ਰਾਈਡਿੰਗ ਨਾ ਕਰਨ, ਰੈਸ਼ ਡਰਾਈਵਿੰਗ ਨਾ ਕਰਨ, ਕੋਈ ਈਵ ਟੀਜ਼ਿੰਗ ਵਗੈਰਾ ਨਾ ਕਰਨ, ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਜਿਹੜੇ ਸਰ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ, ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਤੇ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾ ਰਹੇ। ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਹਾਂਜੀ ਸਰ, ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਹੁੱਲੜਬਾਜੀ ਕੀਤੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਟ੍ਰਿਪਲ ਰਾਈਡਿੰਗ ਨਾ ਕਰਨ, ਰੈਸ਼ ਡਰਾਈਵਿੰਗ ਨਾ ਕਰਨ, ਕੋਈ ਈਵ ਟੀਜ਼ਿੰਗ ਵਗੈਰਾ ਨਾ ਕਰਨ, ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਜਿਹੜੇ ਸਰ ਨੌਜਵਾਨਾਂ ਵੱਲੋਂ ਹੁੱਲੜਬਾਜੀ ਕੀਤੀ, ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਆ ਤੇ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾ ਰਹੇ ਆ। ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਹਾਂਜੀ ਸਰ, ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਹੁੱਲੜਬਾਜੀ ਕੀਤੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਟ੍ਰਿਪਲ ਰਾਈਡਿੰਗ ਨਾ ਕਰਨ, ਰੈਸ਼ ਡਰਾਈਵਿੰਗ ਨਾ ਕਰਨ, ਕੋਈ ਈਵ ਟੀਜ਼ਿੰਗ ਵਗੈਰਾ ਨਾ ਕਰਨ, ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਜਿਹੜੇ ਸਰ ਨੌਜਵਾਨਾਂ ਵੱਲੋਂ ਹੁੱਲੜਬਾਜੀ ਕੀਤੀ, ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਆ ਤੇ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾ ਰਹੇ ਆ। ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਹਾਂਜੀ ਸਰ, ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ, ਨੌਜਵਾਨਾਂ ਵੱਲੋਂ ਹੁੱਲੜਬਾਜੀ ਕੀਤੀ ਹੈ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਇਹੀ ਯੰਗਸਟਰ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ, ਟ੍ਰਿਪਲ ਰਾਈਡਿੰਗ ਨਾ ਕਰਨ, ਰੈਸ਼ ਡਰਾਈਵਿੰਗ ਨਾ ਕਰਨ, ਕੋਈ ਈਵ ਟੀਜ਼ਿੰਗ ਵਗੈਰਾ ਨਾ ਕਰਨ, ਬਾਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ, ਆਪਦਾ ਘਰਾਂ ਦੇ ਵਿੱਚ ਰਹਿ ਕੇ, ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣ।
ਜਿਹੜੇ ਸਰ ਨੌਜਵਾਨਾਂ ਵੱਲੋਂ ਹੁੱਲੜਬਾਜੀ ਕੀਤੀ, ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਆ ਤੇ ਉਹਨਾਂ ਦੇ ਵਹੀਕਲ ਜ਼ਬਤ ਕੀਤੇ ਜਾ ਰਹੇ ਆ।